ਸਿਰ ਦੇ ਉੱਤੇ ਭਰਿਆ ਬੱਠਲ ਰੱਖ ਕੇ ਗੱਲਾਂ ਮਾਰਨ ਬੈਠੀ ਬੇਬੇ ਭੁੱਲੀ ਸਾਰਾ ਭਾਰ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦਰਅਸਲ ਦੇਸ਼ ਭਰ ਦੇ ਵਿੱਚ ਪੰਜਾਬ ਤੇ ਹਰਿਆਣਾ ਦੀਆਂ ਔਰਤਾਂ ਨੂੰ ਹਰ ਮਾਮਲੇ ਦੇ ਵਿੱਚ ਬਹੁਤ ਹੁਸ਼ਿਆਰ ਮੰਨਿਆ ਜਾਂਦੀਆਂ ਨੇ। ਇੱਥੋਂ ਦੀਆਂ ਔਰਤਾਂ ਸਿਰਫ ਰਸੋਈ ਦੇ ਕੰਮ ਤੱਕ ਹੀ ਸੀਮਿਤ ਨਹੀਂ ਹਨ। ਦਰਅਸਲ ਉਹ ਇੰਨੀ ਸਿਆਣੀਆਂ ਹਨ ਕਿ ਉਹ ਜਾਨਵਰਾਂ ਦੀ ਦੇਖਭਾਲ ਵੀ ਕਰਦੀ ਹੈ ਤੇ ਉਹਨਾਂ ਨੂੰ ਖੁਆਉਂਦੀ ਵੀ ਹੈ, ਗੋਬਰ ਦੀਆਂ ਪਾਥੀਆਂ ਬਣਾਉਂਦੀਆਂ ਹਨ। ਇਹੀ ਕਾਰਨ ਹੈਗੇ ਕਿ ਔਰਤਾਂ ਦੀ ਹਰ ਥਾਂ ਇੰਨੀ ਪ੍ਰਸ਼ੰਸਾ ਹੁੰਦੀ ਹੈ। ਹੁਣ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਅਜਿਹੀ ਵਾਇਰਲ ਹੋ ਰਹੀ ਹੈ, ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਹਰਿਆਣਾ ਦੇ ਪਿੰਡ ਅਤੇ ਉੱਥੋਂ ਦੀਆਂ ਔਰਤਾਂ ਦੀ ਝਲਕ ਦਿਖਾਈ ਦੇ ਰਹੀ ਹੈ। ਵੀਡੀਓ ਦੇ ਵਿੱਚ, ਵਾਇਰਲ ਵੀਡੀਓ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਮੱਝ ਇੱਕ ਖੰਭੇ ਦੇ ਨਾਲ ਬੱਝੀ ਹੋਈ ਹੈ ਤੇ ਦੋ ਔਰਤਾਂ ਨੇੜੇ ਬੈਠੀਆਂ ਗੱਲਾਂ ਕਰ ਰਹੀਆਂ ਨੇ। ਇਸ ਵੀਡੀਓ ਦੀ ਦਿਲਚਸਪੀ ਗੱਲ ਇਹ ਹੈਗੀ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਔਰਤ ਦੇ ਸਿਰ ਦੇ ਉੱਤੇ ਇੱਕ ਵੱਡਾ ਬੱਠਲ ਹੈ, ਜੋ ਕਿ ਬਹੁਤ ਜਿਹੜਾ ਕਿ ਦੱਸਦੀ ਹੈ ਕਿ ਗਾਂ ਦੇ ਗੋਬਰ ਦੇ ਨਾਲ ਭਰਿਆ ਹੋਇਆ ਹੈਗਾ। ਪਰ ਦੇਖੋ, ਉਹ ਔਰਤ ਕਿੰਨੇ ਆਰਾਮ ਦੇ ਨਾਲ ਬੈਠੀ ਹੋਈ ਹੈ ਅਤੇ ਗੱਲਾਂ ਕਰ ਰਹੀ ਹੈ। ਭਾਵੇਂ ਉਸਦੇ ਸਿਰ ਦੇ ਉੱਤੇ ਇੰਨਾ ਭਾਰ ਹੈ, ਉਸ ਨੂੰ ਦੇਖ ਕੇ ਇੰਜ ਲੱਗਦਾ ਹੈ ਜਿਵੇਂ ਉਸ ਨੂੰ ਯਾਦ ਹੀ ਨਹੀਂ ਹੋਵੇ, ਯਾਦ ਹੀ ਨਹੀਂ ਹੈਗਾ ਕਿ ਉਸਦੇ ਸਿਰ ਦੇ ਉੱਤੇ ਇੰਨਾ ਭਾਰ ਰੱਖਿਆ ਹੋਇਆ ਹੈ। ਤਾਂ ਵੀਡੀਓ ਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਹੈਗਾ ਕਿ ਔਰਤ ਨੇ ਇਸ ਨੂੰ ਹੱਥ ਦੇ ਨਾਲ ਵੀ ਨਹੀਂ ਫੜਿਆ ਹੋਇਆ ਹੈ ਤੇ ਪੂਰੇ ਆਰਾਮ ਦੇ ਨਾਲ ਬੈਠੀ ਹੋਈ ਹੈ। ਇਹ ਵੀ ਕਹਿ ਸਕਦੇ ਹਾਂ ਆਪਣੇ ਆਪ ਦੇ ਵਿੱਚ ਇੱਕ ਕਲਾ ਹੈਗੀ ਹੈ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਜੇਕਰ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਦੀਆਂ ਔਰਤਾਂ ਦੂਰ ਦੂਰ ਤੋਂ ਪਾਣੀ ਭਰ ਕੇ ਲੈ ਕੇ ਆਉਂਦੀਆਂ ਸੀਗੀਆਂ, ਦੋ ਦੋ ਤਿੰਨ ਤਿੰਨ ਘੜੇ ਆਪਣੇ ਸਿਰ ਦੇ ਉੱਤੇ ਰੱਖਦੀਆਂ ਸੀਗੀਆਂ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਵੀ ਇਹਨਾਂ ਨੂੰ ਪ੍ਰੈਕਟਿਸ ਹੋ ਜਾਂਦੀ ਹੈਗੀ ਹੈ। ਪਰ ਇੰਨਾ ਵੱਡਾ ਭਾਰ ਤੁਸੀਂ ਦੇਖ ਸਕਦੇ ਹੋ, ਗੋਬਰ ਦਾ ਬੱਠਲ ਜਿਹੜਾ ਕਿ ਆਪਣੇ ਸਿਰ ਦੇ ਉੱਤੇ ਰੱਖਿਆ ਹੈਗਾ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੋਈ ਵੀ ਕੁਝ ਸਮੇਂ ਦੇ ਲਈ ਹੈਰਾਨ ਰਹੇਗਾ ਅਤੇ ਸੋਚੇਗਾ ਕਿ ਅਸਲੀ ਭਾਰਤ ਇੱਥੋਂ ਦੇ ਪਿੰਡਾਂ ਦੇ ਵਿੱਚ ਦਿਖਾਈ ਦਿੰਦਾ ਹੈ। ਇਸ ਵੀਡੀਓ ਨੂੰ Instagram ਦੇ ਉੱਤੇ ਇੱਕ ਯੂਜ਼ਰ ਦੇ ਵੱਲੋਂ ਸਾਂਝਾ ਕੀਤਾ ਗਿਆ ਹੈਗਾ ਤੇ ਕੈਪਸ਼ਨ ਦੇ ਵਿੱਚ ਇਹ ਵੀ ਲਿਖਿਆ ਗਿਆ ਹੈਗਾ ਕਿ ਇਹ ਵੀ ਹਰਿਆਣਾ ਦੇ ਪਿੰਡ ਦੀ ਇੱਕ ਵਿਲੱਖਣ ਪਛਾਣ ਹੈ। ਵੀਡੀਓ ਨੂੰ ਹੁਣ ਤੱਕ 50, ਮਾਫ ਕਰਨਾ, 54,000 ਤੋਂ ਵੱਧ ਵਾਰ ਦੇਖਿਆ ਜਾ ਚੁੱਕਿਆ ਹੈ ਤੇ ਇਸ ਦੇ ਉੱਤੇ ਯੂਜ਼ਰਸ ਆਪਣੀਆਂ ਪ੍ਰਤੀਕਿਰਿਆਵਾਂ ਵੀ ਦੇ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ ਹੈਗਾ ਕਿ ਜਿਸ ਕੰਮ ਦੇ ਲਈ ਤੁਸੀਂ ਪਿਆਰ ਕਰਦੇ ਹੋ, ਉਹ ਤੁਹਾਨੂੰ ਬੋਝ ਨਹੀਂ ਲੱਗਦਾ। ਇੱਕ ਹੋਰ ਯੂਜ਼ਰਸ ਨੇ ਲਿਖਿਆ ਹੈਗਾ ਕਿ ਇਹ ਵੀ ਔਰਤਾਂ ਦੀ ਖਾਸ ਪਛਾਣਾਂ ਦੇ ਵਿੱਚੋਂ ਇੱਕ ਹੈ। ਤੀਜੇ ਯੂਜ਼ਰਸ ਨੇ ਲਿਖਿਆ ਹੈਗਾ ਕਿ ਇਹ ਹਰ ਪਿੰਡ ਦੀ ਔਰਤ ਦੀ ਪਛਾਣ ਹੈਗੀ ਹੈ। ਤਾਂ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਿਓ, ਕਿਉਂਕਿ ਤੁਹਾਡੀ ਰਾਏ ਇਸ ਵੀਡੀਓ ਨੂੰ ਹੋਰ ਵੀ ਜਿਹੜੀ ਕਿ ਕਹਿ ਸਕਦੇ ਹਾਂ ਵਧੀਆ ਬਣਾ ਸਕਦੀ ਹੈਗੀ ਹੈ, ਕਿਉਂਕਿ ਲੋਕਾਂ ਦੀ ਰਾਏ ਜਾਣਨਾ ਬਹੁਤ ਜ਼ਰੂਰੀ ਹੁੰਦਾ ਹੈ। ਲੋਕ ਇਸ ਦੇ ਬਾਰੇ ਕੀ ਕੁਝ ਕਹਿੰਦੇ ਨੇ, ਉਹ ਵੀ ਜਾਣਨਾ ਬਹੁਤ ਜ਼ਰੂਰੀ ਹੈਗਾ। ਤੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋ ਔਰਤਾਂ ਜਿਹੜੇ ਕਿ ਗੱਲਾਂ ਮਾਰਦੀ ਹੋਈ ਨਜ਼ਰ ਆ ਰਹੀ ਹੈ ਤੇ ਇਹਨਾਂ ਦੇ ਵਿੱਚੋਂ ਇੱਕ ਔਰਤ ਨੇ ਆਪਣੇ ਸਿਰ ਦੇ ਉੱਤੇ ਜਿਹੜਾ ਕਿ ਬੱਠਲ ਰੱਖਿਆ ਹੋਇਆ ਹੈ ਤੇ ਇਸ ਬੱਠਲ ਦੇ ਵਿੱਚ ਗੋਬਰ ਭਰਿਆ ਹੋਇਆ ਹੈਗਾ, ਗਾਂ ਦਾ ਸਾਰਾ ਗੋਬਰ ਭਰਿਆ ਹੋਇਆ ਹੈਗਾ। ਉਹ ਗੱਲਾਂ ਦੇ ਵਿੱਚ ਇੰਨੀ ਮਸਤ ਨਜ਼ਰ ਆ ਰਹੀ ਹੈ ਕਿ ਉਹਨੂੰ ਯਾਦ ਹੀ ਨਹੀਂ ਹੈ ਕਿ ਉਸਦੇ ਸਿਰ ਦੇ ਉੱਤੇ ਕੋਈ ਬੋਝ ਭਰਿਆ ਹੋਇਆ, ਕੋਈ ਭਾਰ ਰੱਖਿਆ ਹੋਇਆ ਹੈ।